जोते पर श्री ईश्वर बेटी है और ईश्वर को सुन बोले सोनिया श्री अकाल आदि पात्र बड़ा आनंद विवेक उनके उठ के आओ अपना मान सुना लो सेवा लगे मान बढ़ाना जरूर इतना आ रहे हो अब बाबा जी ना कितने माता जी सुना दो हेलो हार पा लो बहन जी ਸਰਬ ਸ੍ਰੀ ਅਕਾਲ ਐ ਇੱਕ ਮਿੰਟ ਆ ਤੇ ਆਹ ਹੋ ਜਾ ਆਪਾਂ ਸੁਣ ਸਰਬ ਸ੍ਰੀ ਅਕਾਲ ਸਰਬ ਸ੍ਰੀ ਅਕਾਲ ਦੇ ਨਿਹੰ ਨਾਮ ਪ੍ਰਬੰਧ ਰੇਣਾ ਬੈਠ ਕਾ ਮੈਂ ਬੈਠ ਬੈਠ ਕੇ ਪਾਉਂਦਾ ਹੂਦ ਕਰਮ ਫਨ ਸੁਰਤ ਸਮਾਇਣ ਹੋਏ ਨਰਾ ਸੁਜਮਾਵੋ ਪੰਡਾ ਧੋਏ ਬੈਸ ਧੂਪ ਦੇਵੋ ਤਉ ਦਾ ਜਬੋ ਤੈ ਕੋ ਨਮਹ ਕਵਨ ਨਰਾ

ਉਸ ਤੋਂ ਬਾਅਦ ਸਾਰੀਆਂ ਸੰਗਤਾਂ ਨੇ ਜੋ ਜੋ ਕਿਰਤ ਸੇਵਾ ਨਾਲੇ ਬਾਣ ਵਿੱਚ ਲਿਆਂਦੀ ਆ ਉਹ ਦੇਣਗੇ ਸਭ ਬੇਨਤੀ ਕਰਦਾ ਪਰਮੰਤ ਵਿਚਾਰ ਨਾਲ ਇਹ ਹੈ ਕਿ ਗੁਰੂ ਦੀ ਕਿਰਪਾ ਨਾਲ ਜਿੰਜੋ ਸੇਵਾ ਵਿੱਚ ਆਪ ਲੈ ਬਰੇ ਨੇ ਤੇ ਗੁਰੂ ਦੀ ਸੰਗਤਾਂ ਦੀ ਪਿਆਰ ਨਾ ਹੋਏ ਮੇਰੇ ਕੋਈ ਕੋਈ ਨੇ ਗੋਲ ਨਹੀਂ ਆਦਾ ਕੋਈ ਵੀ ਇਹ ਗੁਰੂਆਂ ਸੰਗਤਾਂ ਦਾ ਪਿਆਰ ਇੰਨਾ ਹੈ ਕਿ ਮੇਰੇ ਨੂੰ ਬਨ ਲਿਆ ਸ਼ਕੀਲ ਲਿਆ ਜਦ ਸਭ ਪਹੀਆਂ ਗੀ ਤੇ ਮੱਤ ਹੋ ਜਾਂਦਾ ਨਾ ਇਦਾਂ ਮਰ ਅਮਨ ਕਿੱਸਾ ਕੋ ਛੜਤਾ ਰਿਸ਼ਤੇ ਦਾ ਜਨਮ ਨਾਲ ਛੜਤਾ ਇਸ ਪਿਆਸ ਵਿੱਚ ਜੁਟ ਗਿਆ ਤੇ ਸੇਵਾ ਕੀਤੀ ਬ੍ਰਹਮੀ ਕਿਰਪਾ ਨਾਲ ਤੇ ਮੈਂ ਮਾਫੀ ਮੰਗਦਾ ਇੰਨੇ ਸੰਜੋ ਕਰਦਿਆਂ ਸੇਵਾ ਬੇਤਰ ਗਲਤੀਆਂ ਹੋਈਆਂ ਹੋਣਗੀਆਂ ਉਹ ਸੰਗਤ ਮਾਬਤੇ ਮੈਂ ਗੁਰੂ ਆਪ ਹੀ ਮਾਫ ਕਰ ਦੇਗਾ ਉਹਨਾਂ ਇਹ ਮੈਂ ਮਾਫੀ ਮੰਗਣਾ ਸੰਤੋਖ ਠੀਕ ਹੈ ਜੇ ਲੜਕਾ ਕਰਿਆ ਸੇਵਾ ਬ੍ਰਹਮੀ ਕਿਰਪਾ ਨਾਲ ਗੁਰੂ ਤੁਹਾਨੂੰ ਪਤਾ ਹੈ ਬੜੇ ਮਾੜੇ ਸਮੇਂ ਆਏ ਆਤਮਾ ਦਾ ਸਮਾਂ ਜਦੋਂ ਤੇ ਬਹੁਤ ਖਤਰਨਾਕ ਉਹਦੇ ਵਿੱਚ ਹੀ ਹਾਰਪੂ ਨਦਰੀ ਆਗੇ ਹਾਂ ਅੱਜ ਬਾਦ ਪੁੱਛ ਨੇ ਫੇ ਸ਼ਾਪੇ ਮਾਦਰੀ ਆ ਕਿਵੇਂ ਉਹਦੇ ਹਾਈ ਭਰਦ ਰਿਆ ਬੜਾ ਖਤਰਨਾਕ ਸਮੇਂ ਵਿੱਚ ਵੀ ਤੇ ਸਾਰਾ ਗਾਲੇ ਗੁਰੂ ਦੀ ਸੰਗਤਾਂ ਦੇ ਪਿਆਰ ਕਰਕੇ ਆ ਮੇਰੇ ਵੀ ਕੋਈ ਗੁਰਨਿਆ사 ਜੇ ਮੈਨੂੰ ਗਰੰਥੀ ਵਾਲਾ ਕੋਈ ਕੋਈ ਨਹੀਂ ਆ ਉਹਦੀ ਕਿਰਪਾ ਨਾਲ ਆਪੇ ਮੈਨੂੰ ਗਰੰਥੀ ਬਣ ਆਲੀ ਆ ਤੇ ਆਪੇ ਸੇਵ ਰਹੀ ਆ ਤੇ ਸੰਗਤਾਂ ਦਾ ਮੈਨੇ ਬਹੁਤ ਹੀ ਬੜਾ ਪਿਆਰ ਮੇਰਾ ਇਹ ਮੇਰੀ ਬਿਆਨ ਜ਼ਬਾਨ ਕਹਿ ਨਹੀਂ ਸਕਦੀ ਉਹ ਪਿਆਰ ਮੇਰਾ ਸੰਗਤਾਂ ਨੂੰ ਤੇ ਮੈਂ ਵਾਰ-ਵਾਰ ਇਹ ਕਹਿੰਦਾ ਸੰਗਤਾਂ ਨੂੰ ਮਾਫ ਕਰਤਾਂ ਗਲਤੀਆਂ ਮੇਰੀਆਂ ਤੇ ਗੁਰੂ ਆਪੇ ਬਖਸ਼ਦੇ ਮੈਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਬਾਈ ਸਵਿੰਦਰ ਸਿੰਘ ਜੀ ਹੋਣਾ ਨੇ ਜਿਵੇਂ ਤੇ ਗੁਰੂ ਸਾਹਿਬ ਨੇ ਗੁਰੂ ਗ੍ਰੰਥ ਸਾਹਿਬਹਾਰਾ ਨੇ ਬੜੀ ਰਹਿਮਤ ਕੀਤੀ ਬੜਾ ਤਰਸ ਕੀਤਾ ਆਪ ਗੁਰੂ ਘਰ ਦੀ ਸੇਵਾ ਨਾਲ ਕੋਲੋਂ ਬਤੌਰ ਗਰੰਥੀ ਤੌਰ ਲਈ ਸਾਧ ਸੰਗਤ ਜੀ 87 ਤੋਂ ਲੈ ਕੇ ਹੁਣ ਤੱਕ ਸੇਵਾ ਜੜਿਆ ਬੜੇ ਸਚਜੇ ਢੰਗ ਦੇ ਨਾਲ ਕਿਉਂਕਿ ਉਹਨਾਂ ਦੀ ਗੁਰਬਾਣੀ ਦਾ ਫਰਮਾਨ ਹੈ ਕਹਦੇ ਕੋ ਸੋਭਾ ਨਹੀਂ ਦੇਖਾ ਹੀ ਪਰਵਾਨ ਉਹਨਾਂ ਦੀ ਇਮਾਨਦਾਰੀ ਬਾਰੇ ਉਹਨਾਂ ਦੇ ਕੈਰੇਕਟਰ ਬਾਰੇ ਮੈਨੂੰ ਬਹੁਤਾ ਵੀ ਖਿਆਨ ਕਰਨ ਦੀ ਲੋੜ ਨਹੀਂ ਆਪ ਸੰਗਤਾਂ ਜਾਣਦੇ ਹੋ ਸਾਰੇ ਸਾਰੀਆਂ ਸੰਗਤਾਂ ਦੋਆ ਨਗਰਾਂ ਦੀਆਂ ਕਿ ਔਲੇ ਦੁਆਲੇ ਜਾਣਦੀਆਂ ਨੇ ਕਿ ਉਹਨਾਂ ਦੀ ਇਮਾਨਦਾਰੀ ਕਿੰਨੀ ਗੁਰੂ ਸਾਹਿਬ ਨੇ ਕੁੱਟ-ਕੁੱਟ ਕੇ ਭਰੀ ਹੋਈ ਉਹਨਾਂ ਦੇ ਕੈਰੇਕਟਰ ਬਾਰੇ ਸਾਡੀਆਂ ਸ਼ਾਮਾਂ ਨੂੰ ਸਵੇਰੇ ਅੰਮ੍ਰਿਤ ਵੇਲੇ ਨੇਰੇ ਮੂੰਹ ਨੇਰੇ ਸਾਡੀਆਂ ਬੀਬੀਆਂ ਤਾਂੜਾ ਲੜਕੀਆਂ ਵੀ ਕੋਕਤੀ ਆਉਂਦੀਆਂ ਸੀ ਪਰ ਕੋਈ ਵੀ ਕਿਸੇ ਤਰ੍ਹਾਂ ਦਾ ਅੱਜ ਤੱਕ ਇੰਨੇ ਲੰਮੇ ਸਮੇਂ ਸਾਨੂੰ ਕੋਈ ਨਾਮਾ ਪ੍ਰਬੰਧ ਕਰਨ ਕਿਸੇ ਪੱਖ ਤੋਂ ਨਹੀਂ ਮਿਲਿਆ ਕਿ ਬਾਬਾ ਜੀ ਨੇ ਸਾਡੇ ਪਾਸ ਇਦਾਂ ਕੀਤਾ ਜਾਂ ਸਾਡੀ ਇਹ ਘਰਾਂ ਵਿੱਚ ਗੱਲ ਆਏ ਹੋਈ ਕਿ ਗੁਰਦੁਆਰੇ ਵੀ ਕੋਈ ਗੱਲ ਨਹੀਂ ਹੋਈ ਭਾਵ ਜੋ ਪ੍ਰਬੰਧਕਾਂ ਨੇ ਜੋ ਸੰਗਤਾਂ ਨੇ ਫੈਸਲਾ ਵਿਚਾਰ ਕੀਤੀ ਸੀ ਪੰਜ 6 ਦਿਨ ਪਹਿਲਾਂ ਕਿ ਬਾਬਾ ਜੀ ਨੂੰ ਮਾਇਕ ਪੱਖ ਤੋਂ ਉਹਨਾਂ ਦੀ ਭਾਵ ਪੇੜਾ ਦਿੱਤੀ ਜਾਵੇ ਉਹਨਾਂ ਦਾ ਮਾਣ ਪੱਤਾ ਦਿੱਤਾ ਜਾਵੇ ਸੋ ਸਾਥ ਸਿੰਘ ਸਾਰੇ ਪ੍ਰਬੰਧਕਾਂ ਤੇ ਸੰਗਤਾਂ ਨੇ ਵਿਚਾਰ ਬਣਾ ਕੇ ਇਹ ਬਣਾਇਆ ਸੀ 21000 ਰੁਪਇਆ ਅੱਜ ਨੂੰ ਨਗਦ ਰਾਸ਼ੀ ਦਿੱਤੀ ਜਾ ਰਹੀ ਜਿਹੜੇ ਹੁਣ ਦਿੱਤੀ ਗਈ ਹੈ ਬਾਕੀ ਸਾਡੀ ਸੰਗਤਾਂ ਵੱਲ ਸੁਝਾਅ ਆ ਰਿਹਾ ਸੀ ਕਾਫੀ ਦਿਨਾਂ ਤੋਂ ਕਿ ਬਾਬਾ ਜੀ ਨੂੰ ਥੋੜਾ ਬਾਤ ਹਰ ਮਹੀਨੇ ਗਿਆਰਾ ਪਤਾ ਵੀ ਦਿੱਤਾ ਜਾਵੇ ਇਹ ਨਹੀਂ ਕਿ ਉਹਨੇ ਬੱਚੇ ਮਾਰੇ ਕਿਰਪਾ ਵਾ ਇੱਕ ਅਮਰੀਕਾ ਬੈਠਾ ਇੱਥੇ ਵੀ ਕਮਾਉਂਦਾ ਕੋਈ ਕਮੀ ਨਹੀਂ ਉਹਦੀ ਕਰਨੀ ਪਰ ਫਿਰ ਵੀ ਕਹਿੰਦੇ ਸਾਡੇ ਵੱਲੋਂ ਫਰਜ਼ ਬੰਦਾ ਵਾ ਕਿ ਅਸੀਂ ਪ੍ਰਬੰਧਕਾਂ ਨੂੰ ਗੁਰੂ ਘਰ ਦੀ ਸੇਵਾ ਵਿੱਚੋਂ ਉਹਨਾਂ ਦੀ ਮਦਦ ਕੀਤੀ ਜਾਵੇ ਥੋੜੀ ਬੋਤੀ ਜਿੰਨਾ ਚ ਪੋਣਾ ਚ ਗੁਰੂ ਕਿਰਪਾ ਕਰੇ ਅੱਜ ਤੋਂ ਬਾਅਦ ਉਹਨਾਂ ਦੀ ਉਮਰ ਵਾਰ ਲੰਮੀ ਕਰੇ ਸਿਹਤ ਦੀ ਚੜ੍ਹਦੀ ਕਲਾ ਰੱਖੇ ਇਸ ਕਰਕੇ ਉਹਨਾਂ ਵਾਸਤੇ ਅਸੀਂ ਕੀਤਾ ਹਰ ਮਹੀਨੇ ਤਕਰੀਬਨ 3000 ਰੁਪਏ ਸਾਥ ਸੰਗ ਦੀ ਉਹਨਾਂ ਨੂੰ ਹਰ ਮਹੀਨੇ ਮਾੜ ਪਤਾ ਦਿੱਤਾ ਜਾਵੇਗਾ ਪਰ ਅਸੀਂ ਪ੍ਰਬੰਧਕਾਂ ਨੇ ਫੈਸਲਾ ਕੀਤਾ ਕਿ ਉਹਨਾਂ ਦੇ ਲੜਕੇ ਨੂੰ ਅਸੀਂ ਬਾਹਰੋਂ ਗ੍ਰੰਥੀ ਨਹੀਂ ਲਪੜਾ ਪੈਣ ਉਹਨਾਂ ਦੀ ਹੈ ਵਾਹੇ ਜੇ ਲੜਕਾ ਉਹਨਾਂ ਦੀ ਸੇਵਾ ਕਰੇਗਾ ਉਹਨੂੰ ਪੈਣ ਦੇਣੀ ਆ ਫਿਰ ਉਹਨਾਂ ਨੇ ਸਾਡੀ ਬੇਨਤੀ ਨੂੰ ਮੰਨ ਲਿਆ ਪ੍ਰਬੰਧਕਾਂ ਨੇ ਉਹਨੂੰ ਉਕੇ ਜੇ ਸੇਵਾ ਨਿਭਾ ਵਾਗੇ ਸਾਥ ਸੰਗਤ ਜੀ ਉਹ ਸੇਵਾ ਅੱਜ ਉਹਨਾਂ ਨੂੰ ਭਾਈ ਪ੍ਰੀਤਮ ਸਿੰਘ ਸੇਵਾ ਗ੍ਰੰਥੀ ਪਤੌੜ ਗ੍ਰੰਥੀ ਉਹਨਾਂ ਸੇਵਾ ਸੰਭਾਲ ਲਈ ਆ ਸੋ ਪ੍ਰਬੰਧਕ ਜਾਨਾ ਸਾਰਿਆਂ ਸੰਗਤਾਂ ਨੂੰ ਬੇਨਤੀ ਹੈ ਕਿ ਉਹ ਭਾਈ ਪ੍ਰੀਤਮ ਸਿੰਘ ਜੀ ਜਦੋਂ ਤੁਹਾਡੇ ਗੁਰੂ ਆਪਣੇ ਗੁਰੂ ਘਰ ਦੇ ਵਜ਼ੀਰ ਹੋਣਗੇ ਅੱਗੇ ਸਾਡਾ ਸਾਰਿਆਂ ਦਾ ਸੰਗਤਾਂ ਦਾ ਫਰਜ਼ ਬਣਦਾ ਉਹਨਾਂ ਦਾ ਮਾਨ ਸਨਮਾਨ ਕਰਨਾ ਉਹਨਾਂ ਦਾ ਇੱਜ਼ਤ ਪੱਖ ਰੱਖਣਾ ਵੇਖਣਾ ਹਰ ਵਕਤੇ ਉਹਨਾਂ ਦੇ ਭਾਵ ਸੁਸਾਸ ਜੀ ਅੱਜ ਭਾਗਾ ਵਾਲਾ ਦੇਣਵਾ ਬੜਾ ਖੁਸ਼ੀਆਂ ਵਾਲਾ ਦੇਣਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਇਹਦਾ ਕਹਿ ਕੇ ਇਹਨੇ ਲਫ਼ਜ਼ਾਂ ਨਾਲ ਫੱਟੇ ਬਲੋਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ